ਕਿਹੜੇ ਕਾਰਨ ਬਣ ਗਏ ਜੀ ਤੁਹਾਨੂੰ ਬੀਜੇਪੀ ਛੱਡ ਆਪ ਦੇ ਵਿੱਚ ਆਣਾ ਪੈ ਗਿਆ?
ਜਿਹੜੀ ਕੰਮ ਕਰਨ ਵਾਲਿਆਂ ਦੀ ਪਾਰਟੀ ਹੈ, ਵਰਕਰਾਂ ਦੀ ਪਾਰਟੀ ਹੈ, ਉਸ ਪਾਰਟੀ 'ਚ ਆਇਆ ਔਰ ਉਸ ਪਾਰਟੀ ਨੂੰ ਛੱਡ ਕੇ ਆਇਆ ਜਿੱਥੇ ਵਰਕਰ ਦਾ ਕੋਈ ਮਾਨ ਸਨਮਾਨ ਨਹੀਂ, ਵਰਕਰ ਦੀ ਕੋਈ ਵੈਲਿਊ ਨਹੀਂ।
ਗੁਰੂ ਬੀਜੇਪੀ ਦੇ ਵਿੱਚ ਤੇ ਚੇਲਾ ਜਿਹੜਾ ਹੈਗਾ ਉਹ ਆਪ ਦੇ ਵਿੱਚ ਚਲ ਗਿਆ।
ਵਿਜੇ ਸਾਂਪਲਾ, ਜਿਨ੍ਹਾਂ ਨੇ ਮੈਨੂੰ ਸਮਾਜ ਸੇਵਾ ਕਰਨੀ ਸਿਖਾਈ, ਰਾਜਨੀਤੀ ਵਿੱਚ ਮੈਨੂੰ ਪਾਇਆ, ਮੇਰੇ ਰਾਜਨੀਤਿਕ ਗੁਰੂ ਪਹਿਲਾਂ ਵੀ ਸੀ ਤੇ ਅੱਜ ਵੀ ਮੇਰੇ ਰਾਜਨੀਤਿਕ ਗੁਰੂ ਵਿਜੇ ਸਾਂਪਲਾ ਜੀ।
ਸ਼ੀਤਲ ਅੰਗੁਰਾਲ ਹੋਰੀਂ ਕਹਿੰਦੇ ਨੇ ਕਿ ਬਾਈ ਇਹ ਕੋਈ ਸਾਂਪਲਾ ਸੂਪਲਾ ਨਹੀਂ ਹੈਗਾ, ਇਹ ਸਾਂਪਲਾ ਸਮਝ ਕੇ ਆਪ ਵਾਲੇ ਮੇਰੇ ਖਿਆਲ ਨਾਲ ਕਹਿੰਦੇ ਠੱਗੇ ਗਏ ਹੈਗੇ।
ਆਪ ਵਾਲਿਆਂ ਨੇ ਕੀ ਲੈ ਲਿਆ? ਆਪ ਵਾਲਿਆਂ ਨੇ ਤਾਂ ਇੱਕ ਵਰਕਰ ਲਿਆ, ਇੱਕ ਜ਼ਮੀਨ ਨਾਲ ਜੁੜਿਆ ਹੋਇਆ ਕਾਰਜਕਰਤਾ ਲਿਆ, ਇੱਕ ਕੰਮ ਵਾਲਾ ਬੰਦਾ ਲਿਆ ਆਪ ਵਾਲਿਆਂ ਨੇ। ਉਹ 'ਚ ਕੀ ਆਪ ਵਾਲਿਆਂ ਨੇ ਕਿਤੇ ਪੀਐਮ ਲੈ ਲਿਆ?
ਉਹ ਕਹਿੰਦੇ ਬਈ ਦੋ ਹੀ ਕਾਰਨ ਨੇ, ਜਾਂ ਤਾਂ ਪੈਸਾ ਮਿਲ ਗਿਆ ਜਾਂ ਤਾਂ ਕੁਰਸੀ ਦਾ ਲਾਲਚ।
ਜਿਹੜਾ ਮੇਰੇ ਤੇ ਕਮੈਂਟ ਚੱਕ ਰਿਹਾ ਕਿ ਪੈਸਾ ਮਿਲ ਗਿਆ ਮੈਨੂੰ, ਤੇ ਮੈਂ ਕਿੱਡਾ ਕੁ ਵੱਡਾ ਲੀਡਰ ਸੀਗਾ ਇੱਥੇ ਬਣਾਇਆ ਬੀਜੇਪੀ ਨੇ ਮੈਨੂੰ, ਜਿਹੜਾ ਮੈਨੂੰ ਪੈਸੇ ਦੇ ਕੇ ਲੈ ਕੇ ਆਉਣਗੇ।
ਕਈ ਤਾਂ ਇਹ ਵੀ ਕਹਿੰਦੇ ਨੇ ਬਈ ਟਿਕਟ ਚਾਹੀਦੀ ਸੀਗੀ, ਟਿਕਟ ਮਿਲੀ ਨਹੀਂ, ਜਿਸ ਕਾਰਨ ਬੀਜੇਪੀ ਛੱਡ ਆਪ ਦੇ ਵਿੱਚ ਚਲ ਗਏ ਤੇ ਹੁਣ ਸ਼ਾਇਦ ਕੁਰਸੀ ਦਾ ਲਾਲਚ ਹੈ, ਅੱਗੇ ਐਮਐਲਏ ਦੇ ਇਲੈਕਸ਼ਨ ਨੇ, ਉਦੋਂ ਸ਼ਾਇਦ ਕੁਰਸੀ ਮਿਲ ਜਾਵੇ। ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਇਸ ਲੋਕ ਸਭਾ ਚੋਣਾਂ ਦੇ ਵਿੱਚ ਜਲੰਧਰ ਇਸ ਵਕਤ ਹੋਟ ਸੀਟ ਬਣਿਆ ਹੋਇਆ ਹੈ। ਪੰਜਾਬ ਦੀ ਜੇਕਰ ਗੱਲ ਹੁੰਦੀ ਹੈ ਤਾਂ ਖਾਸ ਜਲੰਧਰ ਵਿੱਚ ਜ਼ਰੂਰ ਆਉਂਦਾ ਹੈ ਕਿਉਂਕਿ ਹੋਟ ਸੀਟ ਬਣਿਆ ਹੋਇਆ ਹੈ। ਦਲ ਬਦਲੀਆਂ ਵਾਲਾ ਇੱਕ ਦੁਬਾਰਾ ਤੋਂ ਰਿਸਾਈਕਲ ਜਿਹੜਾ ਹੈ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਪਹਿਲੀ ਵਾਰ ਨਹੀਂ, ਦੂਸਰੀ ਵਾਰ ਜਿਹੜਾ ਹੈਗਾ ਹੈ ਉਹ ਚੱਲਿਆ ਹੈ। ਇਸ ਦਲ ਬਦਲੀਆਂ ਦੇ ਵਿੱਚ ਕਈ ਨਾਮ ਜਿਹੜੇ ਨੇ ਉਹ ਨਿਕਲ ਕੇ ਸਾਹਮਣੇ ਆਉਂਦੇ ਨੇ। ਇੱਕ ਨਾਮ ਇਸ ਵਕਤ ਰੋਬਿਨ ਸਾਂਪਲਾ ਹੋਰਾਂ ਦਾ ਵੀ ਨਿਕਲ ਕੇ ਸਾਹਮਣੇ ਆ ਰਿਹਾ ਹੈ। ਰੋਬਿਨ ਸਾਂਪਲਾ ਹੋਰੀਂ ਸਾਡੇ ਨਾਲ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਪਹਿਲਾਂ ਤਾਂ ਮੈਂ ਬਹੁਤ ਜਾਣਨਾ ਬਹੁਤ ਜ਼ਰੂਰ ਚਾਹੂੰਗਾ ਕਿ ਕਿਹੜੇ ਕਾਰਨ ਬਣ ਗਏ ਜੀ ਤੁਹਾਨੂੰ ਬੀਜੇਪੀ ਛੱਡ ਆਪ ਦੇ ਵਿੱਚ ਆਉਣਾ ਪੈ ਗਿਆ?
ਸਭ ਤੋਂ ਪਹਿਲਾਂ ਤੁਹਾਡੇ babushahi times ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਜਿਹੜੀ ਆਵਾਜ਼ ਆ ਉਹ ਲੋਕਾਂ ਤੱਕ ਪਹੁੰਚਾਉਣ ਲਈ ਆਏ ਹੋ। ਤੁਸੀਂ ਹੁਣ ਇੱਕ ਸ਼ਬਦ ਯੂਜ਼ ਕੀਤਾ ਕਿ ਦਲ ਬਦਲੂ ਦਾ ਮਾਹੌਲ ਚੱਲ ਰਿਹਾ। ਮੇਰੇ ਖਿਆਲ ਆ ਵੀ ਮੈਨੂੰ ਲੈ ਕੇ ਹਜੇ ਤੱਕ ਤਾਂ ਨਾ ਕੋਈ ਕਮੈਂਟ ਦੇਖਿਆ ਮੈਂ ਸੋਸ਼ਲ ਮੀਡੀਆ ਦੇ ਉੱਪਰ, ਨਾ ਮੈਨੂੰ ਕਿਸੇ ਨੇ ਮੇਰੇ ਸਾਹਮਣੇ ਆ ਕੇ ਦਲ ਬਦਲੂ ਕਿਹਾ। ਹਾਂ, ਇਹ ਜ਼ਰੂਰ ਆ ਕਿ ਮੈਨੂੰ ਹਰੇਕ ਨੇ ਐਪਰੀਸ਼ੀਏਟ ਹੀ ਕੀਤਾ ਕਿ ਤੂੰ ਚੰਗਾ ਹੋਇਆ ਤੂੰ ਉਸ ਪਾਰਟੀ ਨੂੰ ਛੱਡ ਕੇ ਇਸ ਪਾਰਟੀ 'ਚ ਆ ਗਿਆ, ਕਿਉਂਕਿ ਜੇ ਮੈਂ ਕੁਛ ਲੈ ਕੇ ਜਾਂ ਕੁਛ ਸਮਝ ਕੇ ਜਾਂ ਕਿਸੇ ਫਾਇਦੇ ਲਈ ਆਇਆ ਹੋਵਾਂ ਨਾ, ਤੇ ਫਿਰ ਮੈਨੂੰ ਸਮਝ ਲੱਗਦੀ ਆ। ਹਾਂ, ਫਿਰ ਤੁਸੀਂ ਕਹਿ ਵੀ ਸਕਦੇ ਕਿ ਤੂੰ ਦਲ ਬਦਲਿਆ। ਮੈਂ ਤਾਂ ਉਹ ਪਾਰਟੀ 'ਚ ਆਇਆ ਜਿਹੜੀ ਕੰਮ ਕਰਨ ਵਾਲਿਆਂ ਦੀ ਪਾਰਟੀ ਆ, ਵਰਕਰਾਂ ਦੀ ਪਾਰਟੀ ਆ, ਜਿਸ 'ਚ ਵਰਕਰ ਦਾ ਮਾਨ ਸਨਮਾਨ ਆ। ਉਸ ਪਾਰਟੀ 'ਚ ਆਇਆ ਔਰ ਉਸ ਪਾਰਟੀ ਨੂੰ ਛੱਡ ਕੇ ਆਇਆ ਜਿੱਥੇ ਵਰਕਰ ਦਾ ਕੋਈ ਮਾਨ ਸਨਮਾਨ ਨਹੀਂ, ਵਰਕਰ ਦੀ ਕੋਈ ਵੈਲਿਊ ਨਹੀਂ, ਉਹਦੀ ਕੋਈ ਕਦਰ ਨਹੀਂ।
ਤੁਸੀਂ ਕਹਿ ਰਹੇ ਹੋ ਕਿ ਬਈ ਮੈਨੂੰ ਮੇਰੀ ਕੋਈ ਕਦਰ ਨਹੀਂ ਪਈ, ਮੇਰੀ ਕੋਈ ਵੈਲਿਊ ਨਹੀਂ ਪਈ ਤੇ ਮੈਂ ਦਲ ਬਦਲੂ ਨਹੀਂ ਹੈਗਾ। ਇਹ ਗੱਲ ਰੋਬਿਨ ਸਾਂਪਲਾ ਹੋਰਾਂ ਦੇ ਨਾਲ ਵੀ ਹੋਈ ਸੀਗੀ ਬਈ ਮੈਂ ਚੱਲਾਂ ਵਾਂ, ਤੁਸੀਂ ਇਸ ਜਗ੍ਹਾ ਤੇ ਜਾਂ ਮੇਰੇ ਨਾਲ ਹੋਣਾ?
ਰੋਬਿਨ ਸਾਂਪਲਾ ਮੇਰਾ ਹੀ ਨਾਂ ਆ, ਮੈਂ ਆਪਣੇ ਆਪ ਨਾਲ ਗੱਲ ਜ਼ਰੂਰ ਕੀਤੀ।
ਸਾਂਪਲਾ ਜੀ ਨਾਲ ਗੱਲ ਕੀਤੀ ਸੀਗੀ ਤੁਹਾਡੀ?
ਨਹੀਂ।
ਵਿਜੇ ਸਾਂਪਲਾ ਜੀ ਨਾਲ?
ਨਹੀਂ, ਉਹਨਾਂ ਨਾਲ ਮੇਰੀ ਐਸੀ ਕੋਈ ਗੱਲ ਮੈਂ ਕੀਤੀ ਨਹੀਂ, ਕਿਉਂਕਿ ਮੈਂ ਪੰਜਾਬ ਦਾ ਵਾਸੀ ਹਾਂ ਤੇ ਭਾਰਤ ਦਾ ਨਾਗਰਿਕ ਹਾਂ। ਮੈਂ ਬਾਲਗ ਹਾਂ, ਆਪਣੇ ਫੈਸਲੇ ਖੁਦ ਲੈ ਸਕਦਾ।
ਤੁਸੀਂ ਆਪਣਾ ਫੈਸਲਾ ਖੁਦ ਲਿਆ। ਅੱਛਾ, ਇੱਕ ਇਹ ਗੱਲ ਹੁਣ ਇਸ ਵਕਤ ਚਰਚਾ ਦਾ ਵਿਸ਼ਾ ਇਹ ਬਣੀ ਹੈ ਕਿ ਬਈ ਗੁਰੂ ਬੀਜੇਪੀ ਦੇ ਵਿੱਚ ਤੇ ਚੇਲਾ ਜਿਹੜਾ ਹੈਗਾ ਉਹ ਆਪ ਦੇ ਵਿੱਚ ਚਲ ਗਿਆ। ਗੁਰੂ ਦੇ ਨਾਲ ਹੁਣ ਜਿਹੜੀ ਪਹਿਲਾਂ ਜੋ ਗੱਲਾਂ ਮਿਲਦੀਆਂ ਸੀਗੀਆਂ, ਉਹ ਬੰਦ ਹੋ ਗਈਆਂ ਮਿਲਣੀਆਂ ਹੁਣ?
ਜਿਹੜਾ ਰਿਸ਼ਤਾ ਨਾ ਗੁਰੂ ਚੇਲੇ ਦਾ ਹੁੰਦਾ ਨਾ, ਉਹ ਗੁਰੂ ਚੇਲੇ ਦਾ ਰਿਸ਼ਤਾ ਹੀ, ਉਹ ਰਿਸ਼ਤਾ ਅਲੱਗ ਆ, ਰਾਜਨੀਤੀ ਅਲੱਗ ਆ, ਪਰਿਵਾਰਕ ਰਿਲੇਸ਼ਨ ਅਲੱਗ ਆ। ਇਹ ਤਿੰਨੇ ਹੀ ਗੱਲਾਂ ਜਿਹੜੀਆਂ ਇਹ ਅਲੱਗ-ਅਲੱਗ ਆ ਔਰ ਤਿੰਨਾਂ ਦੇ ਮਤਲਬ ਜਿਹੜੇ ਆ ਉਹ ਅਲੱਗ-ਅਲੱਗ ਆ, ਤਿੰਨਾਂ ਦੀ ਧਾਰਨਾ ਵੀ ਅਲੱਗ-ਅਲੱਗ ਆ।
ਤੁਸੀਂ ਕੀ ਮੰਨਦੇ ਹੋ? ਗੁਰੂ ਮੰਨਦੇ ਹੋ, ਫਾਦਰ ਮੰਨਦੇ ਸੀਗੇ, ਕੀ ਮੰਨਦੇ ਸੀਗੇ ਤੁਸੀਂ?
ਵਿਜੇ ਸਾਂਪਲਾ ਮੇਰੇ ਲਈ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਮੈਨੂੰ ਸਮਾਜ ਸੇਵਾ ਕਰਨੀ ਸਿਖਾਈ, ਰਾਜਨੀਤੀ ਵਿੱਚ ਮੈਨੂੰ ਪਾਇਆ। ਮੇਰੇ ਰਾਜਨੀਤਿਕ ਗੁਰੂ ਪਹਿਲਾਂ ਵੀ ਸੀ ਤੇ ਅੱਜ ਵੀ ਮੇਰੇ ਰਾਜਨੀਤਿਕ ਗੁਰੂ ਵਿਜੇ ਸਾਂਪਲਾ ਜੀ ਨੇ। ਔਰ ਰਾਜਨੀਤਿਕ ਗੁਰੂ ਹੋਣ ਦੇ ਨਾਲ ਮੇਰੇ ਪਿਤਾ ਸਮਾਨ ਨੇ। ਪਿਤਾ ਸਮਾਨ ਦੇ ਨਾਲ ਮੈਂ ਇਹ ਸ਼ਬਦ ਕਹਿਣ ਤੋਂ ਮੈਨੂੰ ਕੋਈ ਗੁਰੇਜ਼ ਨਹੀਂ ਕਿ ਉਹ ਮੇਰੇ ਪਿਤਾ ਜੀ ਨੇ, ਕਿਉਂਕਿ ਇੱਕ ਬਾਪ ਜਨਮ ਦੇਣ ਵਾਲਾ ਤੇ ਇੱਕ ਬਾਪ ਜਿਹੜਾ ਤੁਹਾਨੂੰ ਉਂਗਲੀ ਫੜ ਕੇ ਸਮਾਜ 'ਚ ਵਿਚਰਨਾ, ਚੱਲਣਾ, ਕੀ ਚੰਗਾ ਕੀ ਮਾੜਾ ਉਹ ਸਿਖਾਉਂਦਾ। ਇਸ ਕਰਕੇ ਮੈਂ ਉਂਗਲੀ ਫੜ ਕੇ ਵਿਜੇ ਸਾਂਪਲਾ ਜੀ ਦਾ ਸਮਾਜ ਸੇਵਾ ਕਰਨੀ ਸਿੱਖੀ, ਰਾਜਨੀਤੀ ਕਰਨੀ ਸਿੱਖੀ, ਆਪਣੇ ਹੱਕਾਂ ਦੀ ਲੜਾਈ ਲੜਨੀ ਸਿੱਖੀ, ਆਪਣੇ ਸਮਾਜ ਦੀ ਲੜਾਈ ਲੜਨੀ ਸਿੱਖੀ, ਆਪਣੇ ਜਨਤਾ ਦੀ ਲੜਾਈ ਲੜਨੀ ਸਿੱਖੀ।
ਉਹੀ ਗੁਰੂ, ਉਹੀ ਪਿਤਾ ਜਿਸ ਨੇ ਤੁਹਾਨੂੰ ਸਾਰਾ ਕੁਝ ਸਿਖਾਇਆ, ਉਹਨਾਂ ਨੂੰ ਛੱਡ ਕੇ ਤੁਸੀਂ ਅੱਜ ਆਪ ਦੇ ਵਿੱਚ ਆ ਗਏ ਹੋ। ਗੱਲਾਂ ਹੁਣ ਗੁਰੇਜ਼ ਤਾਂ ਨਹੀਂ ਹੋ ਰਹੀਆਂ ਕਿ ਬਈ ਮੈਂ ਛੱਡ ਕੇ ਆ ਗਿਆ ਵਾਂ ਜਾਂ ਫਿਰ ਮੈਂ ਗਲਤੀ ਕਰ ਦਿੱਤੀ ਹੈ?
ਇੱਦਾਂ ਹੈ ਵੀ ਜੇ ਇੱਕ ਪਿਤਾ ਕੋਈ ਇੱਕ ਕਾਰੋਬਾਰ ਕਰ ਰਿਹਾ ਤੇ ਜ਼ਰੂਰੀ ਨਹੀਂ ਕਿ ਉਹਦਾ ਬੱਚਾ ਵੀ ਉਹੀ ਕਾਰੋਬਾਰ ਕਰੇ। ਉਹਨਾਂ ਦੀ ਆਪਣੀ ਲਾਈਫ ਆ, ਉਹਨਾਂ ਦੀ ਆਪਣੀ ਜ਼ਿੰਦਗੀ ਆ, ਉਹਨਾਂ ਦੀ ਆਪਣੀ ਪਾਰਟੀ ਆ। ਮੇਰੀ ਆਪਣੀ ਲਾਈਫ ਆ, ਮੇਰੀ ਆਪਣੀ ਜ਼ਿੰਦਗੀ ਆ, ਮੇਰੀ ਆਪਣੀ ਪਾਰਟੀ ਆ।
ਚਲੋ, ਤੁਸੀਂ ਕਹਿ ਰਹੇ ਹੋ ਕਿ ਬਈ ਉਹ ਆਪਣੀ ਥਾਂ ਠੀਕ ਨੇ, ਮੈਂ ਆਪਣੀ ਥਾਂ ਠੀਕ ਹੈਗਾ ਵਾਂ।
ਮੈਂ ਆਪਣੀ ਥਾਂ ਠੀਕ ਆ, ਉਹ ਠੀਕ ਨੇ ਨਹੀਂ ਠੀਕ ਨੇ, ਇਹ ਉਹਨਾਂ ਦੇ ਤੇ ਡਿਪੈਂਡ ਆ। ਮੈਂ ਉਹਨਾਂ ਬਾਰੇ ਕੁਝ ਬੋਲਾਂ, ਇਹ ਮੇਰੇ ਅਧਿਕਾਰ ਖੇਤਰ ਤੋਂ ਬਾਅਦ ਦੀ ਗੱਲ ਆ। ਉਹਨਾਂ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ। ਉਹਨਾਂ ਬਾਰੇ, ਵਿਜੇ ਸਾਂਪਲਾ ਜੀ ਦੇ ਬਾਰੇ ਨੋ ਕਮੈਂਟ।
ਬੀਜੇਪੀ ਵਾਲੇ ਤਾਂ ਕਹਿੰਦੇ ਸ਼ੀਤਲ ਅੰਗੁਰਾਲ ਹੋਰੀ ਸਿੱਧਾ ਨਾਂ ਲੈ ਲੈਣਾ, ਸ਼ੀਤਲ ਅੰਗੁਰਾਲ ਹੋਰੀ ਕਹਿੰਦੇ ਨੇ ਕਿ ਬਈ ਇਹ ਕੋਈ ਸਾਂਪਲਾ ਸੂਪਲਾ ਨਹੀਂ ਹੈਗਾ, ਇਹ ਸਾਂਪਲਾ ਸਮਝ ਕੇ ਆਪ ਵਾਲੇ ਮੇਰੇ ਖਿਆਲ ਨਾਲ ਕਹਿੰਦੇ ਠੱਗੇ ਗਏ ਹੈਗੇ ਨੇ।
ਚਲੋ, ਮੈਂ ਤਾਂ ਸੁਣੀ ਨਹੀਂ ਇਹ ਗੱਲ। ਜੇ ਤੁਹਾਡੇ ਹਾਂ, ਜੇ ਤੁਹਾਡੀ ਇੰਟਰਵਿਊ 'ਚ ਉਹਨਾਂ ਨੇ ਕਿਹਾ ਆ ਤੇ ਉਹਨਾਂ ਨੂੰ ਇਹ ਪੁੱਛੋ ਵੀ ਰੋਬਿਨ ਸਾਂਪਲਾ ਹੈ ਕੌਣ ਫਿਰ?
ਸਾਡੀ ਇੰਟਰਵਿਊ ਦੇ ਵਿੱਚ ਕਿਹਾ।
ਉਹਨਾਂ ਨੂੰ ਤੁਸੀਂ ਪੁੱਛੋ ਨਾ, ਰੋਬਿਨ ਸਾਂਪਲਾ ਕੋਈ ਹੋਰ ਹੈਗਾ ਤਾਂ ਉਹਨੂੰ ਲੈ ਆਓ, ਜਿਹਦਾ ਪਿਛਲੇ 20 ਸਾਲ ਤੋਂ ਨਾਮ ਅਖਬਾਰਾਂ 'ਚ ਆ ਰਿਹਾ, ਤੁਸੀਂ ਵੀ ਦਿਖਾ ਰਹੇ ਹੋ, ਨਿਊਜ਼ ਚੱਲ ਰਹੀਆਂ ਨੇ, ਅਖਬਾਰਾਂ 'ਚ ਲੱਗ ਰਿਹਾ ਨੇ, ਪਾਰਟੀ ਕਹਿ ਰਹੀ ਹੈ, ਟੀਵੀ ਤੇ ਚੱਲ ਰਿਹਾ ਹੈ, ਪਬਲਿਕ ਦੀ ਆਵਾਜ਼ ਚੱਲ ਰਹੀ ਹੈ। ਜੇ ਰੋਬਿਨ ਸਾਂਪਲਾ ਰੋਬਿਨ ਸਾਂਪਲਾ ਨਹੀਂ ਹੈ ਤਾਂ ਕਹੋ ਰੋਬਿਨ ਸਾਂਪਲਾ ਲਿਆ ਕੇ ਸਾਨੂੰ ਦੇ ਦਿਓ ਭਰਾਵਾ, ਕੌਣ ਆ ਉਹ? ਇਹ ਉਹਨਾਂ ਕੋਲ ਜਾ ਕੇ ਜਵਾਬ ਲਿਓ ਕਿ ਰੋਬਿਨ ਸਾਂਪਲਾ ਹੈ ਕੌਣ।
ਜਿਹੜੀ ਪਾਰਟੀ ਤੁਹਾਨੂੰ ਕਹਿੰਦੀ ਸੀ ਬਈ ਇਹ ਸਾਂਪਲਾ ਜੀ ਦੇ ਨਾਲ ਹੈ, ਸਾਂਪਲਾ ਜੀ ਦੇ ਪਰਿਵਾਰ ਦੇ ਵਿੱਚੋਂ ਹੈ, ਅੱਜ ਉਹੀ ਪਾਰਟੀ ਤੁਹਾਨੂੰ ਇਹ ਕਹਿ ਰਹੀ ਕਿ ਬਈ ਇਹ ਕੋਈ ਸਾਂਪਲਾ ਪਰਿਵਾਰ ਦਾ ਹਿੱਸਾ ਨਹੀਂ ਹੈ, ਇਹ ਆਪ ਵਾਲੇ ਠੱਗੇ ਜਾ ਰਹੇ ਨੇ। ਉਦੋਂ ਮਨ ਦੇ ਵਿੱਚ ਖਿਆਲ ਕੀ ਚੱਲਦੇ ਨੇ?
ਨਹੀਂ, ਆਪ ਵਾਲੇ ਠੱਗੇ ਜਾ ਰਹੇ ਨੇ, ਇਹ ਮੈਨੂੰ ਨਹੀਂ ਸਮਝ ਲੱਗੀ ਕਿਉਂ ਠੱਗੇ ਜਾ ਰਹੇ ਨੇ। ਆਪ ਵਾਲਿਆਂ ਨੇ ਕੀ ਲੈ ਲਿਆ? ਆਪ ਵਾਲਿਆਂ ਨੇ ਤਾਂ ਇੱਕ ਵਰਕਰ ਲਿਆ, ਇੱਕ ਜ਼ਮੀਨ ਨਾਲ ਜੁੜਿਆ ਹੋਇਆ ਕਾਰਜਕਰਤਾ ਲਿਆ, ਇੱਕ ਕੰਮ ਵਾਲਾ ਬੰਦਾ ਲਿਆ ਆਪ ਵਾਲਿਆਂ ਨੇ। ਉਹ 'ਚ ਕੀ ਆਪ ਵਾਲਿਆਂ ਨੇ ਕਿਤੇ ਪੀਐਮ ਲੈ ਲਿਆ? ਆਪ ਵਾਲਿਆਂ ਨੇ ਸੀਐਮ ਲੈ ਲਿਆ? ਆਪ ਵਾਲਿਆਂ ਨੇ ਐਮਐਲਏ ਲੈ ਲਿਆ? ਆਪ ਵਾਲਿਆਂ ਨੇ ਐਮਪੀ ਲੈ ਲਿਆ? ਜੇ ਠੱਗੇ ਜਾਣ ਤਾਂ ਆਪ ਵਾਲਿਆਂ ਨੂੰ ਤਾਂ ਇੱਕ ਛੋਟਾ ਜਿਹਾ ਕਾਰਜਕਰਤਾ ਮਿਲਿਆ, ਜਿਹਨੂੰ ਆਪ ਵਾਲੇ ਹੁਣ ਪਾਲਿਸ਼ ਕਰਨਗੇ। ਮੇਰੇ ਵਰਗੇ ਮਿਹਨਤਕਸ਼ ਆਦਮੀ ਨੂੰ ਆਪ ਵਾਲੇ ਪਾਲਿਸ਼ ਕਰਨਗੇ ਹੁਣ, ਉਹ ਮੈਨੂੰ ਚਮਕਾਉਣਗੇ ਹੁਣ, ਜੇ ਮੈਂ ਉਨੀ ਕਾਬਲੀਅਤ ਰੱਖਦਾ ਹੋਇਆਗਾ ਤਾਂ।
ਅੱਛਾ, ਇਹ ਗੁਰੂ ਦੇ ਨਾਲ ਮਤਭੇਦ ਕਦੋਂ ਤੋਂ ਸ਼ੁਰੂ ਹੋ ਗਏ ਕਿ ਬਈ ਹੁਣ ਮੈਂ ਆਪ ਦੇ ਵਿੱਚ ਚੱਲਾ ਹੈਗਾ ਵਾਂ? ਇਹ ਕੁਰਸੀ ਦਾ ਲਾਲਚ ਰਿਹਾ ਜਾਂ ਫਿਰ ਕੋਈ ਹੋਰ ਮਤਭੇਦ ਰਹੇ?
ਗੁਰੂ ਦੇ ਨਾਲ ਮੇਰਾ ਅੱਜ ਵੀ ਕੋਈ ਮਤਭੇਦ ਨਹੀਂ, ਪਹਿਲਾਂ ਵੀ ਨਹੀਂ ਸੀ, ਫਿਰ ਕਦੀ ਹੋਏਗਾ ਨਹੀਂ।
ਫਿਰ ਛੱਡਣਾ ਕਿਉਂ ਪਿਆ?
ਮੇਰੀ ਆਪਣੀ ਲਾਈਫ ਆ, ਮੈਂ 40 42 ਸਾਲ ਇੱਕ ਪਾਰਟੀ 'ਚ ਕੰਮ ਕੀਤਾ, ਉੱਥੇ ਮੈਨੂੰ ਕੁਝ ਨਹੀਂ ਮਿਲਦਾ, ਮੈਂ ਆਪਣਾ ਲਾਈਫ ਦੇਖ ਰਿਹਾ, ਆਪਣੀ ਜ਼ਿੰਦਗੀ ਦੇਖ ਰਿਹਾ ਅੱਗੇ ਆਪਣੀ। ਮੈਂ ਜ਼ਰੂਰਤ ਨਹੀਂ ਵੀ ਮੈਂ ਇਹ ਇੱਕ ਕੰਮ ਕੀਤਾ, ਉਹ 'ਚ ਮੈਂ ਸਫਲ, ਜੇ ਸਫਲਤਾ ਨਹੀਂ ਜਾਂ ਮੈਨੂੰ ਸਫਲ ਨਹੀਂ ਹੋਣ ਤਾਂ ਜਾ ਰਿਹਾ ਤੇ ਮੈਂ ਦੂਸਰਾ ਕੰਮ ਨਹੀਂ ਕਰ ਸਕਦਾ।
ਲੋਕ ਕਹਿੰਦੇ ਬਈ ਦੋ ਹੀ ਕਾਰਨ ਨੇ, ਜਾਂ ਤਾਂ ਪੈਸਾ ਮਿਲ ਗਿਆ ਜਾਂ ਤਾਂ ਕੁਰਸੀ ਦਾ ਲਾਲਚ।
ਜਿਹੜਾ ਮੇਰੇ ਤੇ ਇਹ ਮਤਲਬ ਕਮੈਂਟ ਚੱਕ ਰਿਹਾ ਕਿ ਪੈਸਾ ਮਿਲ ਗਿਆ ਮੈਨੂੰ, ਤੇ ਮੈਂ ਕਿੱਡਾ ਕੁ ਵੱਡਾ ਲੀਡਰ ਸੀਗਾ ਇੱਥੇ ਬਣਾਇਆ ਬੀਜੇਪੀ ਨੇ ਮੈਨੂੰ, ਜਿਹੜਾ ਮੈਨੂੰ ਪੈਸੇ ਦੇ ਕੇ ਲੈ ਕੇ ਆਉਣਗੇ? ਮੈਂ ਤਾਂ ਆਮ ਕਾਰਜਕਰਤਾ ਹਾਂ ਔਰ ਆਪ ਭਾਰਤੀ ਜਨਤਾ ਪਾਰਟੀ ਤੋਂ ਬਾਅਦ ਮੈਂ ਆਮ ਆਦਮੀ ਪਾਰਟੀ ਦਾ ਸਭ ਤੋਂ ਛੋਟਾ ਕਾਰਜਕਰਤਾ ਮੈਂ ਆ, ਤੇ ਇੱਦਾਂ ਦੇ ਕਾਰਜਕਰਤਾ ਨੂੰ ਪੈਸੇ ਦੇ ਕੇ ਲੈ ਕੇ ਆਉਣਗੇ ਉਹ? ਮੈਨੂੰ ਕਿਹੜਾ ਬੀਜੇਪੀ ਨੇ ਐਮਐਲਏ ਐਮਪੀ ਬਣਾਇਆ ਹੈਗਾ ਜਿਹੜਾ ਉਹਨਾਂ ਨੇ ਐਮਪੀ ਖਰੀਦ ਲਿਆ? ਤੇ ਜਿਨ੍ਹਾਂ ਦੀ ਤੁਸੀਂ ਨਾਂ ਲੈ ਕੇ ਗੱਲ ਕਰ ਰਹੇ ਆ, ਉਹ ਤਾਂ ਆਪ ਏਜੰਡੇ 'ਚ ਰੌਲਾ ਪਾਉਂਦੇ ਹੁੰਦੇ ਸੀਗੇ ਕਿ ਇਹ ਲੋਟਸ ਆਪਰੇਸ਼ਨ ਆ, ਤੇ ਉਹਨਾਂ ਨੂੰ ਪੁੱਛੋ ਨਾ ਜਾ ਕੇ ਵੀ 25-25 ਕਰੋੜ ਰੁਪਏ ਤੁਸੀਂ ਤਾਂ ਨਹੀਂ ਲੈ ਕੇ ਆ ਗਏ ਦੋਨੇ ਜਣੇ ਹੁਣ? ਜਿਹੜੇ ਰੌਲਾ ਪਾ ਰਹੇ, ਉਹਨਾਂ ਨੂੰ ਪੁੱਛੋ ਜਾ ਕੇ ਕਿ ਤੁਸੀਂ ਤਾਂ ਆਪਣੇ, ਮੈਂ ਤਾਂ ਕਹਿੰਦਾ ਹੀ ਨਹੀਂ, ਉਹ ਤਾਂ ਮੇਰੇ ਤੇ ਇਲਜ਼ਾਮ ਲਗਾ ਰਹੇ ਨਾ, ਤੇ ਉਹਨਾਂ ਨੂੰ ਕਹੋ ਤੁਹਾਡੇ ਤਾਂ ਤੁਸੀਂ ਆਹ ਜਿਹੜੇ ਇਲਜ਼ਾਮ ਲੱਗ ਰਹੇ ਤੁਸੀਂ ਆਪ ਲਵਾਏ ਆ, ਤੁਸੀਂ ਆਪ ਬੋਲੇ ਹੋ ਕਿ ਸਾਨੂੰ ਭਾਰਤੀ ਜਨਤਾ ਪਾਰਟੀ 25-25 ਕਰੋੜ ਰੁਪਏ ਦੇ ਰਹੀ ਆ, ਤੇ ਕੀ ਹੁਣ ਤੁਸੀਂ ਉਹਨੂੰ ਸਾਂਭ ਸੁੰਭ ਦੇ ਚੱਕਰ 'ਚ ਸਾਲ ਲੰਘਾਤਾ ਹੈ? ਕਿੱਥੇ ਪੈਸੇ ਸਾਂਭਣੇ ਸੀ, ਕੀ ਕਰਨਾ ਸੀਗਾ? ਠੀਕ ਹੈ ਨਾ? ਤੇ ਉਹੀ ਪਾਰਟੀ ਨੂੰ ਪਹਿਲਾਂ ਇਹ ਗਾਲਾਂ ਕੱਢਦੇ ਸੀਗੇ, ਠੀਕ ਹੈ ਨਾ, ਵੀ ਮੈਂ ਤੁਹਾਡੇ ਪਿਓ ਤੋਂ ਵੀ ਨਹੀਂ ਡਰਦਾ, ਠੀਕ ਹੈ ਨਾ? ਹੁਣ ਉਹੀ ਪਾਰਟੀ ਉਹਨਾਂ ਨੂੰ ਲੈ ਰਹੀ ਹੈ ਤੇ ਉਸੇ ਪਾਰਟੀ 'ਚ ਇਹ ਜਾ ਰਹੇ ਨੇ।
ਚਰਨਜੀਤ ਸਿੰਘ ਚੰਨੀ।
ਠੀਕ ਹੈ ਨਾ? ਇਲਜ਼ਾਮ ਲਗਾਉਣੇ ਤਾਂ ਬਹੁਤ ਸੌਖੇ, ਬੋਲਣਾ ਤਾਂ ਬਹੁਤ ਸੌਖਾ ਆ, ਕਿਸੇ ਬਾਰੇ ਕੁਝ ਵੀ ਆਪਾਂ ਕਹਿ ਸਕਦੇ ਹਾਂ। ਮੈਂ ਐਸੀ ਘਟੀਆ ਤੇ ਗੰਦੀ ਰਾਜਨੀਤੀ ਦਾ ਹਿੱਸਾ ਨਹੀਂ। ਮੈਂ ਨਹੀਂ ਕਦੀ ਕਿਸੇ ਨਾਲ ਗੰਦੀ ਰਾਜਨੀਤੀ ਕੀਤੀ ਅੱਜ ਤੱਕ, ਨਾ ਮੈਂ ਕਿਸੇ ਤੇ ਕਮੈਂਟ ਕੀਤਾ, ਨਾ ਮੈਂ ਬੋਲਿਆ। ਤੁਸੀਂ ਮੈਨੂੰ ਕੁਐਸਚਨ ਕੀਤਾ, ਮੈਂ ਤੁਹਾਨੂੰ ਉਹਦਾ ਆਨਸਰ ਕੀਤਾ ਕਿ ਉਹਦਾ ਆਨਸਰ ਉਹਨਾਂ ਦੇ ਕੋਲ ਆਪ ਹੈਗਾ ਏ, ਇਹ ਤੁਹਾਨੂੰ ਮੇਰੇ ਕੋਲ ਲੈਣ ਦੀ ਲੋੜ ਨਹੀਂ। ਔਰ ਜਿਹੜੀ ਗੱਲ ਕਮਿਟਮੈਂਟ ਦੀ ਤੁਸੀਂ ਕਹਿੰਦੇ ਆ, ਜੇ ਕਮਿਟਮੈਂਟ ਹੁੰਦੀ ਅੱਜ ਮੇਰੇ ਕੋਲ ਕੋਈ ਪਦ ਹੁੰਦਾ ਨਾ। ਅੱਜ ਮੈਨੂੰ 4 ਦਿਨ ਹੋ ਗਏ, ਦੱਸੋ ਮੇਰੇ ਤੋਂ ਕੀ ਪਦ ਅੱਜ? ਮੈਂ ਆਮ ਆਦਮੀ ਪਾਰਟੀ ਦਾ ਕਾਰਜਕਰਤਾ, ਉਸੇ ਤਰੀਕੇ ਨਾਲ ਕੰਮ ਕਰਾਂ ਜਿੱਦਾਂ ਕਾਰਜਕਰਤਾ ਕੰਮ ਕਰਦਾ। ਔਰ ਜੇ ਮੇਰੀ ਕੋਈ ਕਮਿਟਮੈਂਟ ਹੁੰਦੀ, ਅੱਜ ਮੇਰੇ ਤੋਂ ਕੁਛ ਨਾ ਕੁਛ ਹੁੰਦਾ। ਮੇਰੀ ਕਮਿਟਮੈਂਟ ਮਾਨਯ ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ ਨਾਲ ਇੱਕ ਸੀ ਕਿ ਮੈਂ ਕੰਮ ਕਰਨਾ, ਤੁਸੀਂ ਕਰਾਉਣਾ, ਤੁਸੀਂ ਮੇਰੇ ਤੇ ਹੱਥ ਰੱਖਣਾ। ਮੈਂ ਮਿਹਨਤਕਸ਼ ਆਦਮੀ ਆ, ਮਜ਼ਦੂਰ ਦਾ ਬੱਚਾ ਆ, ਕੰਮ ਕਰਨ ਵਾਲਾ ਬੱਚਾ ਆ ਮੈਂ। ਮੇਰਾ ਰਿਕਾਰਡ ਪਿੱਛੇ ਚੈੱਕ ਕਰੋ, ਮੈਂ ਜ਼ਮੀਨ ਨਾਲ ਜੁੜ ਕੇ ਕੰਮ ਕੀਤਾ। ਮੈਂ ਗੁਰੂ ਰਵਿਦਾਸ ਸੰਘਰਸ਼ ਕਮੇਟੀ ਆਪਣੇ ਬਲ ਬੂਤੇ ਦੇ ਉੱਪਰ ਕੰਮ ਕੀਤਾ, ਜਿਹੜਾ ਮੇਰਾ ਕੰਮ ਕੀਤਾ ਹੋਇਆ ਭਾਜਪਾ ਦੇ ਖਾਤੇ ਗਿਆ। ਔਰ ਸ਼ਾਇਦ ਉਹਨਾਂ ਨੂੰ ਉਹ ਚੀਜ਼ ਚੰਗੀ ਲੱਗੀ, ਕਿਉਂਕਿ ਉਹਨਾਂ ਨੂੰ ਕੰਮ ਕਰਨ ਵਾਲਿਆਂ ਦੀ ਲੋੜ ਆ। ਭਗਵੰਤ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਕਿਸੇ ਪੂੰਜੀਪਤੀ ਨੂੰ ਟਿਕਟਾਂ ਨਹੀਂ ਦਿੱਤੀਆਂ। ਜਿਹੜੇ ਬੰਦੇ ਦੇ ਵਿੱਚ ਕੰਮ ਕਰਨ ਦੀ ਇੱਛਾ ਸੀ ਨਾ, ਜਿਹੜੇ ਬੰਦੇ ਸਮਾਜ ਸੇਵੀ ਸੀ, ਟਿਕਟਾਂ ਉਹਨਾਂ ਨੂੰ ਦਿੱਤੀਆਂ ਗਈਆਂ, ਉਹਨਾਂ ਨੂੰ ਅੱਗੇ ਲਿਆਂਦਾ ਗਿਆ। ਇਸ ਕਰਕੇ ਹੋ ਸਕਦਾ ਉਹਨਾਂ ਨੂੰ ਲੱਗਾ ਹੋਵੇ ਕਿ ਇਹ ਬੰਦਾ ਕੰਮ ਕਰਨ ਵਾਲਾ, ਉਹ ਮੈਨੂੰ ਦੇਖਣਗੇ, ਮੈਨੂੰ ਪਰਖਣਗੇ, ਮੇਰੀ ਇਮਾਨਦਾਰੀ ਨੂੰ ਦੇਖਣਗੇ, ਮੇਰੀ ਵਫਾਦਾਰੀ ਨੂੰ ਦੇਖਣਗੇ ਕਿ ਜੇ ਮੈਂ ਪਿਛਲੀ ਪਾਰਟੀ 'ਚ ਵਫਾਦਾਰ ਤੇ ਇਮਾਨਦਾਰ ਰਿਹਾ, ਕੀ ਮੈਂ ਇਸ ਪਾਰਟੀ 'ਚ ਵਫਾਦਾਰ ਇਮਾਨਦਾਰ ਹੈ? ਉਹ ਦੇਖਣਗੇ।
ਅੱਛਾ,
ਜੇ ਕੁਝ ਹੈ ਹੀ ਨਹੀਂ ਇਸ ਵੇਲੇ, ਤੇ ਫਿਰ ਕਿਹੜੀ ਕਮਿਟਮੈਂਟ ਹੋ ਗਈ?
ਮੇਰਾ ਸਵਾਲ ਹੈ ਕਿ ਇਸ ਪਹਿਲਾਂ ਜਦੋਂ ਤੁਸੀਂ ਬੀਜੇਪੀ ਦੇ ਵਿੱਚ ਰਹੇ ਕੁਝ ਸਮਾਂ ਪਹਿਲਾਂ ਹੁਣ, ਤੇ ਉਦੋਂ ਤੁਸੀਂ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦੇ ਨਾਅਰੇ ਲਾਏ ਕਿ ਬਈ ਇਹ ਸਾਡੀ ਪਾਰਟੀ ਦੇ ਹੁਣ ਜਿਹੜੇ ਨੇ ਮੋਹਰੀ ਨੇ। ਆਮ ਆਦਮੀ ਪਾਰਟੀ ਉਹਨਾਂ ਨੂੰ ਗੱਦਾਰ ਕਹਿੰਦੀ ਰਹੀ। ਹੁਣ ਆਮ ਆਦਮੀ ਪਾਰਟੀ ਦੇ ਵਿੱਚ ਹੋ ਤੁਸੀਂ, ਹੁਣ ਗੱਦਾਰ ਕਹੋਗੇ ਉਹਨਾਂ ਨੂੰ?
ਇੱਕ ਵੀ ਨਾਰਾ ਮੈਂ ਸੁਸ਼ੀਲ ਰਿੰਕੂ ਦੇ ਹੱਕ 'ਚ ਨਹੀਂ ਲਾਇਆ। ਜਿੱਥੇ ਕਿਤੇ ਲਾਇਆ ਮੈਨੂੰ ਦਿਖਾ ਦਿਓ।
ਬੀਜੇਪੀ ਦੇ ਵਿੱਚ ਰਹਿ ਕੇ ਤੁਸੀਂ ਕੁਛ ਤਾਂ ਕਰੋਗੇ ਹੀ, ਜੇਕਰ ਹੁੰਦੇ ਉਸ ਵੇਕ ਬੀਜੇਪੀ ਦੇ ਵਿੱਚ ਜਾਂ ਫਿਰ ਉਹਨਾਂ ਸਮਾਂ ਜਦੋਂ ਟਿਕਟ ਅਨਾਉਂਸ ਹੋਈ ਜਾਂ ਫਿਰ ਜਦੋਂ ਉਹਨਾਂ ਨੂੰ ਟਿਕਟ ਮਿਲੀ, ਕੁਛ ਤਾਂ ਹੋਇਆ ਹੋਵੇਗਾ, ਮਨ ਦੇ ਵਿੱਚ ਖਿਆਲ ਤਾਂ ਰਿਹਾ ਹੋਵੇਗਾ।
ਐਸੀਆਂ ਬਹੁਤ ਸਾਰੇ ਕਾਰਨ ਸੀ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ, ਜਿਹੜੇ ਕੜੀ ਵਾਰ ਕੜੀ ਵਾਰ ਕੜੀ ਵਾਰ ਕੜੀ ਵਾਰ ਜੁੜਦੇ ਗਏ, ਜਿਨ੍ਹਾਂ ਨੇ ਇਸ ਗੱਲ ਤੇ ਮੋਹਰ ਲਗਾਤੀ ਕਿ ਬੀਜੇਪੀ ਨੇ ਕਾਰਜਕਰਤਾ ਦੀ ਵੈਲਿਊ ਨਹੀਂ ਪਾਉਣੀ, ਬੀਜੇਪੀ ਨੇ ਕੰਮ ਵਾਲੇ ਬੰਦੇ ਦੀ ਵੈਲਿਊ ਨਹੀਂ ਪਾਉਣੀ, ਬੀਜੇਪੀ ਨੇ ਕੰਮ ਵਾਲੇ ਬੰਦੇ ਦੀ ਕਦਰ ਨਹੀਂ ਕਰਨੀ। ਇਸ ਕਰਕੇ ਮੈਂ ਪਾਰਟੀ ਵੀ ਇਸੇ ਕਰਕੇ ਚੇਂਜ ਕੀਤੀ।
ਕਈ ਤਾਂ ਇਹ ਵੀ ਕਹਿੰਦੇ ਨੇ ਬਈ ਟਿਕਟ ਚਾਹੀਦੀ ਸੀਗੀ, ਟਿਕਟ ਮਿਲੀ ਨਹੀਂ, ਜਿਸ ਕਾਰਨ ਬੀਜੇਪੀ ਛੱਡ ਆਪ ਦੇ ਵਿੱਚ ਚਲ ਗਏ ਤੇ ਹੁਣ ਸ਼ਾਇਦ ਕੁਰਸੀ ਦਾ ਲਾਲਚ ਹੈ, ਅੱਗੇ ਐਮਐਲਏ ਦੇ ਇਲੈਕਸ਼ਨ ਨੇ, ਉਦੋਂ ਸ਼ਾਇਦ ਕੁਰਸੀ ਮਿਲ ਜਾਵੇ।
ਤੁਹਾਡੇ ਜਿਹੜੇ ਤੁਸੀਂ ਕਹਿ ਰਹੇ ਕਿ ਕਈ ਕਹਿ ਰਹੇ, ਤੁਹਾਡੇ ਕਈਆਂ ਦੇ ਕਹਿਣ ਤੋਂ ਕੋਈ ਭਾਵ, ਕੋਈ ਪੱਤਰਕਾਰ ਕਹਿ ਰਿਹਾ, ਕੋਈ ਪਬਲਿਕ ਕਹਿ ਰਹੀ ਹੈ?
ਲੀਡਰ ਕਹਿ ਰਹੇ ਨੇ।
ਲੀਡਰ ਕਹਿ ਰਹੇ ਨੇ। ਅੱਛਾ, ਲੀਡਰ ਦਾ ਜਿਹੜੇ ਕਹਿ ਰਹੇ ਨਾ ਕਿ ਇਹਨੂੰ ਟਿਕਟ ਮੰਗੀ ਸੀ, ਉਸ ਲੀਡਰ ਨੂੰ ਪੁੱਛੋ ਕਿ ਰੋਬਿਨ ਸਾਂਪਲਾ ਨੇ ਕਦੀ ਟਿਕਟ ਮੰਗੀ ਹੈ? ਪੁੱਛੋ ਜਰਾ ਜਾ ਕੇ।
ਅੰਦਰ ਖਾਤੇ ਕਹਿੰਦੇ ਪਏ ਨੇ ਬਈ, ਮੂੰਹ ਤੇ ਕੌਣ ਮੰਗਦਾ ਹੈ, ਅੰਦਰ ਖਾਤੇ ਹੀ ਮੰਗੀ ਹੋਵੇਗੀ।
ਮੈਂ ਕਹਿੰਦਾ ਜੇ ਮੈਂ ਹੁਣ ਤਾਂ ਮੈਂ ਪਾਰਟੀ ਛੱਡਤੀ ਹੈ, ਦੱਸੋ ਮੈਂ ਕਿੱਥੇ ਸਾਈਨ ਕੀਤੇ ਆ, ਦੱਸੋ ਮੈਂ ਕਿੱਥੇ ਅਪਲਾਈ ਕੀਤੀ ਟਿਕਟ ਵਾਸਤੇ ਕੀਤਾ ਅੱਜ ਤੱਕ, ਉਹ ਮੈਨੂੰ ਤਾਂ ਜਵਾਬ ਦਿਓ।
ਤੁਹਾਡੇ ਮਾਧਿਅਮ ਤੋਂ ਮੈਂ ਕਹਿੰਦਾ ਕਿ ਤੁਸੀਂ ਉਹ ਜਿਹੜੇ ਬੰਦੇ ਕਹਿ ਰਹੇ, ਜਿਹੜੇ ਲੀਡਰ ਕਹਿ ਰਹੇ ਆ, ਤੁਸੀਂ ਇੱਕ ਵਾਰੀ ਉਹਨਾਂ ਨੂੰ ਇੰਟਰਵਿਊ ਕਰਿਓ ਜਾਂ ਉਹਨਾਂ ਨੂੰ ਇੰਟਰਵਿਊ 'ਚ ਮੈਨੂੰ ਡਿਬੇਟ ਤੇ ਬਿਠਾ ਦਿਓ ਮੈਨੂੰ ਉਹਨਾਂ ਨਾਲ, ਠੀਕ ਹੈ, ਕਿ ਰੋਬਿਨ ਸਾਂਪਲਾ ਨੇ ਤੁਹਾਡੇ ਕੋਲ ਕਦੋਂ ਟਿਕਟ ਮੰਗੀ ਸੀਗੀ? ਰੋਬਿਨ ਸਾਂਪਲਾ ਨੇ ਟਿਕਟ ਨਹੀਂ ਅੱਜ ਤੱਕ ਮੰਗੀ। ਰੋਬਿਨ ਸਾਂਪਲਾ ਦੇ ਸਮਰਥਕਾਂ ਨੇ ਟਿਕਟ ਮੰਗੀ। ਰੋਬਿਨ ਸਾਂਪਲਾ ਨੂੰ ਚਾਹਣ ਵਾਲਿਆਂ ਨੇ ਟਿਕਟ ਮੰਗੀ। ਰੋਬਿਨ ਸਾਂਪਲਾ ਨਾਲ ਪਿਆਰ ਕਰਨ ਵਾਲਿਆਂ ਨੇ ਮੰਗੀ। ਰੋਬਿਨ ਸਾਂਪਲਾ ਨੇ ਜਿਨ੍ਹਾਂ ਦੇ ਹੱਕਾਂ 'ਚ ਖੜਿਆ, ਜਿਨ੍ਹਾਂ ਦੇ ਨਾਲ ਦੁੱਖ ਸੁੱਖ ਦਾ ਸਾਂਝਾ ਹੋਇਆ, ਜਿਹੜੇ ਪਰਿਵਾਰ, ਜਿਹੜੀ ਜਨਤਾ, ਜਿਹੜਾ ਸਮਾਜ ਰੋਬਿਨ ਸਾਂਪਲਾ ਜੁੜਿਆ, ਇਹ ਉਹਨਾਂ ਦੀ ਆਵਾਜ਼ ਸੀ ਤੇ ਇਹਨਾਂ ਦੀ ਮਜਬੂਰੀ ਬਣਦਾ ਸੀਗਾ ਕਿ ਇਹਦਾ ਨਾਂ ਅਸੀਂ ਪਾਉਣਾ ਹੀ ਪੈਣਾ ਸਾਨੂੰ ਜੀ ਪੈਨਲ 'ਚ। ਰੋਬਿਨ ਸਾਂਪਲਾ ਨੇ ਅੱਜ ਤੱਕ ਕਦੀ ਡਿਮਾਂਡ ਨਹੀਂ ਕੀਤੀ, ਨਾ ਵਰਬਲੀ ਨਾ ਲਿਖਤੀ ਰੂਪ 'ਚ। ਰੋਬਿਨ ਸਾਂਪਲਾ ਨੇ ਅੱਜ ਤੱਕ ਵੀ ਕਦੀ ਕਾਗਜ਼ ਅਪਲਾਈ ਨਹੀਂ ਕੀਤੇ ਟਿਕਟ ਦੇ। ਇਹ ਸਭ ਉਹ ਲੀਡਰ ਝੂਠ ਫੈਲਾ ਰਹੇ ਆ। ਹੋ ਸਕਦਾ ਉਹ ਮੇਰੀ ਵਧਦੀ ਹੋਈ ਲੋਕਪ੍ਰਿਅਤਾ ਤੋਂ ਡਰਦੇ ਹੋਣ, ਉਹ ਤਾਂ ਝੂਠ ਫੈਲਾ ਕੇ ਮੈਨੂੰ ਡਾਊਨ ਕਰਨਾ ਚਾਹੁੰਦੇ ਹੋਣਗੇ। ਪਰ ਆਮ ਆਦਮੀ ਪਾਰਟੀ 'ਚ ਆ ਗਏ ਆ, ਇੱਥੇ ਆਮ ਆਦਮੀ ਬੜੀ ਵੈਲਿਊ ਆ, ਆਮ ਆਦਮੀ ਬੜੀ ਕਦਰ ਆ, ਸਾਡੀ ਵੀ ਵੈਲਿਊ ਪਏਗੀ, ਸਾਡੀ ਵੀ ਕਦਰ ਹੋਏਗੀ।
ਅੱਛਾ, ਆਖਰੀ ਸਵਾਲ ਮੇਰਾ, ਚਰਨਜੀਤ ਸਿੰਘ ਚੰਨੀ ਹੋਰੀ ਇੱਕ ਗੱਲ ਕਹਿੰਦੇ ਨੇ, ਕਹਿੰਦੇ ਨੇ ਬਈ ਇਹ ਦਲ ਬਦਲੂ ਜਿਹੜੇ ਲੀਡਰ ਨੇ, ਇਹਨਾਂ ਦੇ ਦਿਨ ਦੇ ਰੇਟ ਕੁਝ ਹੋਰ, ਰਾਤ ਦੇ ਕੁਝ ਹੋਰ ਨੇ। ਇੱਕ ਲੀਡਰ ਹੋਰ ਗਿਆ, ਉਹਦਾ ਵੀ ਸ਼ਾਇਦ ਰਾਤ ਦਾ ਜਾਂ ਫਿਰ ਦਿਨ ਦਾ ਕੋਈ ਰੇਟ ਲੱਗ ਗਿਆ ਹੋਣਾ ਹੈ ਤੇ ਸਿੱਧਾ।
ਉਹਦਾ ਕੀ ਨਾਮ ਹੈ ਉਸ ਲੀਡਰ ਦਾ ਜਿਹਦਾ ਕਹਿੰਦੇ ਇੱਕ ਹੋਰ ਗਿਆ? ਨਹੀਂ ਨਹੀਂ, ਕਿਹੜੇ ਲੀਡਰ ਬਾਰੇ ਗੱਲ ਕਰ ਰਹੇ ਨੇ ਉਹ?
ਤੁਹਾਡੇ ਬਾਰੇ ਕਹਿ ਰਹੇ ਹੋਣਗੇ ਕਿਉਂਕਿ ਰੀਸੈਂਟ ਤੁਸੀਂ ਗਏ।
ਨਹੀਂ, ਚੰਨੀ ਜੀ ਚੰਗੇ ਇਨਸਾਨ ਨੇ, ਪੜ੍ਹੇ ਲਿਖੇ ਨੇ, ਇੱਦਾਂ ਦੀ ਮੰਦੀ ਸ਼ਬਦਾਵਲੀ ਮੇਰੇ ਲਈ ਨਹੀਂ ਬੋਲਣਗੇ। ਜਿੱਦਣ ਮੇਰਾ ਨਾਂ ਲੈ ਕੇ ਬੋਲਣਗੇ, ਉਦੋਂ ਮੈਂ ਜਵਾਬ ਦੇਵਾਂਗਾ ਉਹਨਾਂ ਨੂੰ। ਉਹ ਅੱਛੇ ਇਨਸਾਨ ਨੇ, ਪੜ੍ਹੇ ਲਿਖੇ ਇਨਸਾਨ ਨੇ, ਸਮਾਜ ਦੇ ਸੂਝਵਾਨ ਵਿਅਕਤੀ ਨੇ ਤੇ ਚੰਨੀ ਸਾਹਿਬ ਮੈਨੂੰ ਲੱਗਦਾ ਨਹੀਂ ਕੋਈ ਇੱਦਾਂ ਦੀ ਮੰਦੀ ਸ਼ਬਦਾਵਲੀ ਬੋਲਣਗੇ ਮੇਰੇ ਲਈ, ਕਿਉਂਕਿ ਮੈਂ ਮੰਦਾ ਕੰਮ ਕਰੂੰਗਾ ਤਾਂ ਬੋਲਣਗੇ ਨਾ, ਵੱਡੇ ਨੇ ਮੇਰੇ ਤੋਂ, ਠੀਕ ਹੈ ਨਾ। ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ ਜੀ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਰੋਬਿਨ ਸਾਂਪਲਾ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਕਈ ਸਵਾਲ ਜੋ ਖੜੇ ਹੋਏ ਨੇ ਜਿਨ੍ਹਾਂ ਦੇ ਇਹਨਾਂ ਵੱਲੋਂ ਜਵਾਬ ਦਿੱਤੇ ਗਏ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਜ ਗੁਪਤਾ, babushahi times, Jalandhar.